ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਨੌਜਵਾਨ ਦੀ ਪਹਿਚਾਣ ਰਵੀ ਪੁੱਤਰ ਹੰਸਰਾਜ ਵਾਸੀ ਜਗਪਾਲਪੁਰ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਰਵੀ ਉੱਪਰ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਉਹ ਆਪਣੇ ਸਾਥੀ ਪ੍ਰਭਜੋਤ ਨਾਲ ਪਿੰਡ ਜਗਪਾਲਪੁਰ ਤੋਂ ਉੱਚਾ ਪਿੰਡ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ, ਤਾਂ ਪਿੰਡ ਦੁੱਗਾ ਅਤੇ ਉੱਚਾ ਪਿੰਡ ਦੇ ਦਰਮਿਆਨ ਮੋਟਰਸਾਈਕਲ ਸਵਾਰ ਦੋ ਹਮਲਾਵਰਾਂ ਨੇ ਬਿਨਾਂ ਕਿਸੇ ਰੰਜਿਸ਼ ਅਤੇ ਬਿਨਾਂ ਲੁੱਟ-ਖੋਹ ਕੀਤੇ ਉਸ ਤੇ ਗੋਲੀ ਚਲਾ ਦਿੱਤੀ, ਜੋ ਕਿ ਉਸ ਦੇ ਪੱਟ ਤੇ ਲੱਗੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦਾ ਮੁੱਢਲਾ ਇਲਾਜ ਕਰਕੇ ਜਲੰਧਰ ਵਿਖੇ ਰੈਫਰ ਕਰ ਦਿੱਤਾ।
ਮੈਂ ਡਾਕਟਰ ਦਰਸ਼ਨ, ਅੱਜ ਮੈਡੀਕਲ ਅਫਸਰ ਤੈਨਾਤ ਹਾਂ ਐਮਰਜੈਂਸੀ ਵਿੱਚ। ਸਾਡੇ ਕੋਲ ਇੱਕ ਕਰੀਬ 7:50 ਵਜੇ ਸ਼ਾਮ ਦੇ ਟਾਈਮ ਤੇ ਰਵੀ ਨਾਮ ਦਾ ਪੇਸ਼ੈਂਟ ਆਇਆ, ਸਨ of Hansraj, ਜੋ ਕਿ ਜਗਪਾਲਪੁਰ ਰਹਿਣ ਵਾਲਾ ਹੈ। ਉਹ ਸਾਡੇ ਕੋਲ as history of gun shot wound ਦੇ ਨਾਲ ਪ੍ਰੈਜ਼ੈਂਟ ਕੀਤਾ। ਉਹਦੇ ਥਾਈ ਤੇ ਗਨ ਸ਼ਾਟ ਇੰਜਰੀ ਹੈਗੀ ਹੈ ਤੇ ਪੇਸ਼ੈਂਟ ਇਸ ਵੇਲੇ ਸਟੇਬਲ ਹੈ, ਪਰ ਆਪਾਂ ਉਹਦਾ ਫਰਦਰ ਟ੍ਰੀਟਮੈਂਟ ਲਈ ਆਪਾਂ ਅੱਗੇ ਭੇਜ ਦਾਂਗੇ ਮੁੱਢਲਾ ਟ੍ਰੀਟਮੈਂਟ ਲਈ।
ਸਰ, ਕੁਝ ਪਤਾ ਚੱਲਾ ਕੋਈ ਨਾਮ ਵਗੈਰਾ ਕਿਹਨਾਂ ਨੇ ਕੋਈ ਹਮਲਾ ਕੀਤਾ ਜਾਂ ਇਹਨਾਂ ਤੋਂ?
ਨਹੀਂ, ਫਿਲਹਾਲ ਤਾਂ ਕੋਈ ਇਨਫੋਰਮੇਸ਼ਨ ਨਹੀਂ ਪਤਾ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ SP Phagwara madam Rupinder Kaur Bhatti police party ਨਾਲ ਸਿਵਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਜ਼ਖਮੀ ਰਵੀ ਨਾਲ ਗੱਲਬਾਤ ਕੀਤੀ ਤੇ ਪੂਰੀ ਵਾਰਦਾਤ ਦੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਇਸ ਮਾਮਲੇ ਦੀ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਜ਼ਖਮੀ ਨੌਜਵਾਨ ਮੁਤਾਬਕ ਬਾਈਕ ਸਵਾਰ ਹਮਲਾਵਰਾਂ ਨੇ ਇੱਕ ਹੀ ਗੋਲੀ ਚਲਾਈ ਹੈ, ਜੋ ਕਿ ਜ਼ਖਮੀ ਰਵੀ ਦੇ ਪੱਟ ਵਿੱਚ ਲੱਗੀ ਹੈ।
ਇੱਥੇ ਜਿਹੜਾ ਵਿਕਟਿਮ ਹੈ, ਇਹਦਾ ਨਾਮ ਰਵੀ ਹੈ। ਇਹਦੇ ਨਾਲ ਇਹਦਾ ਦੋਸਤ ਸੀਗਾ ਪ੍ਰਭਜੋਤ, ਜਗਪਾਲਪੁਰ ਦੇ ਰਹਿਣ ਵਾਲੇ ਨੇ। ਇਹ ਉੱਚਾ ਪਿੰਡ ਜਾ ਰਹੇ ਸੀਗੇ ਔਰ ਔਨ the ਵੇ ਉੱਚਾ ਪਿੰਡ ਔਰ ਦੁੱਗਾ ਦੇ ਵਿੱਚ ਕਿਤੇ, ਕਹਿੰਦਾ ਸੀ, ਹਜੇ ਅਸੀਂ ਜਿਹੜਾ ਸਪੌਟ ਹੈ ਉਹ ਵੈਰੀਫਾਈ ਕਰਨਾ ਹੈ। ਇਹ ਕਹਿੰਦੇ ਜੀ ਕਿ ਅਸੀਂ ਬਾਈਕ ਤੇ ਸੀਗੇ ਔਰ ਦੋ ਲੜਕੇ ਆਏ ਔਰ ਉਹਨਾਂ ਨੇ ਗੋਲੀ ਚਲਾਈ, ਇਹਦੇ ਪੱਟ 'ਚ ਲੱਗੀ ਹੈ। ਲੜਕਾ ਸਟੇਬਲ ਹੈ, ਪਰ ਅਸੀਂ ਆਪਣੀ ਟੀਮਸ ਡਿਪਿਊਟ ਕਰ ਦਿੱਤੀਆਂ ਨੇ, ਮੌਕਾ ਦੇਖਣ ਜਾ ਰਹੀਆਂ ਨੇ ਔਰ ਜਲਦ ਅਸੀਂ ਇਹਦੇ ਤੇ ਤੁਹਾਨੂੰ ਦੱਸਦੇ ਹਾਂ ਕਿ what is our action.
Ma'am, ਨੌਜਵਾਨ ਨੇ ਦੱਸਿਆ ਵੀ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕ ਲੱਗੀ ਹੈ ਜੀ, ਹੀ ਸਟੇਬਲ, ਪਰ ਫਿਰ ਵੀ ਇਹਨੂੰ ਜਲੰਧਰ ਰੈਫਰ ਕਰ ਰਹੇ ਨੇ। ਬੋਲ ਰਿਹਾ ਹੈਗਾ, ਦੱਸ ਰਿਹਾ ਹੈਗਾ, ਪਰ ਕੋਈ ਵਜ੍ਹਾ ਰੰਜਿਸ਼ ਜਾਂ ਕੋਈ ਲੁੱਟ ਖੋਹ ਨਹੀਂ ਰਿਪੋਰਟ ਹੋਈ ਹੈ, ਨਾ ਹੀ ਇਹਨਾਂ ਨੂੰ ਕੁਛ ਕੋਈ ਗਾਲ ਕੱਢੀ ਜਾਂ ਕੁਛ ਇਹਨੂੰ ਇਹਦੇ ਨਾਲ ਕੋਈ ਹੱਥੋਂ ਪਾਈ ਹੋਏ ਹੈ, ਪਰ ਫਿਰ ਵੀ ਅਸੀਂ ਆਪਣੀ ਟੀਮਸ ਡਿਪਿਊਟ ਕਰ ਰਹੇ ਹਾਂ। ਇਮੀਡੀਏਟਲੀ we will verify ਤੇ
ਤੇ ਮੈਮ, ਇਹਨੇ ਦੱਸਿਆ ਵੀ ਕਿੰਨੇ ਲੋਕ ਸੀ ਜਿਹੜੇ ਆਏ?
ਦੋ ਜਾਣੇ ਜੀ। ਉਹ ਵੀ ਬਾਈਕ ਤੇ ਸੀ, ਇਹ ਵੀ ਦੋ ਜਾਣੇ ਸੀ, ਬਾਈਕ ਤੇ ਸੀ।
ਦੋ ਜਣੇ ਕਾਹਤੇ ਸੀ?
ਇਹ ਰਸਤੇ 'ਚ ਜੋ ਦੱਸ ਰਿਹਾ ਹੈ ਕਿ ਵਾਸ਼ਰੂਮ ਲਈ ਰੁਕਿਆ ਔਰ ਪਿੱਛੋਂ ਦੋ ਜਣੇ ਆਏ ਹੈ ਔਰ ਇਹਦੇ ਪੱਟ ਤੇ ਗੋਲੀ ਮਾਰੀ ਹੈ।
ਤੇ ਮੌਕੇ ਤੇ ਪਤਾ ਚੱਲ
ਕੁਛ ਮੂੰਹ ਵਗੈਰਾ ਬੰਨੇ ਹੋਏ ਸੀਗੇ ਜਾਂ ਕਿੱਦਾਂ?
ਹਾਂਜੀ,
ਕੁਛ ਮੂੰਹ ਵਗੈਰਾ ਬੰਨੇ ਹੋਏ ਸੀ ਜਾਂ ਵੈਸੇ ਸੀ?
ਹਜੇ ਤੱਕ ਇਹ ਕੋਈ ਆਇਡੈਂਟੀਟੀ ਬਹੁਤਾ ਦੱਸ ਨਹੀਂ ਰਿਹਾ ਹੈਗਾ, ਪਰ ਇਹ ਸ਼ਾਇਦ ਕਹਿ ਰਿਹਾ ਕਿ ਜਿੰਨਾ ਕੁ ਮੈਨੂੰ ਪਤਾ ਲੱਗਿਆ ਸ਼ਾਇਦ ਮੂੰਹ ਬੰਨੇ ਹੋਏ ਸੀਗੇ, ਪਰ ਅਸੀਂ ਅਗੇਨ ਉਹੀ ਗੱਲ ਹੈ, ਵੀ ਆਰ ਡਿਪਿਊਟਿੰਗ ਟੀਮਸ ਤੇ ਇਹਦੇ ਤੇ ਅਸੀਂ ਕਾਰਵਾਈ ਕਰਦੇ।
ਪਤਾ ਲੱਗਾ ਮੈਡਮ, ਕਿੰਨੀਆਂ ਗੋਲੀਆਂ ਚੱਲੀਆਂ ਮੌਕੇ ਤੇ?
ਹਜੇ ਇਹਦੇ ਹਿਸਾਬ ਨਾਲ ਇੱਕ ਹੀ ਹੈ ਜੀ, ਹਜੇ ਜਸਟ ਆਈ ਹੈ ਤੋ ਵੀ ਮੂਵਡ ਆਵਰ ਟੀਮਸ।